ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਜ਼ਾਦੀ ਨਹੀਂ ਆ, ਅੱਜ ਤਾਂ ਲੋਕ ਗੁਲਾਮ ਖੜੇ ਆ। ਹਰ ਇੱਕ ਬੰਦੇ ਦੀ ਕੋਈ ਨਾ ਕੋਈ ਸਮੱਸਿਆ, ਜਿਹਨੂੰ ਸੁਣਨ ਵਾਲਾ ਕੋਈ ਵੀ ਨਹੀਂਗਾ ਇੱਥੇ। ਕੋਈ ਨਾ ਸੀਐਮ ਹੈ, ਨਾ ਪੀਐਮ ਹੈ, ਨਾ ਕੋਈ ਵੀ ਨਹੀਂ ਹੈਗਾ। ਗੁੰਡੇ ਜਾਂਦੇ ਆ, ਪੁਲਿਸ ਨਾਲ ਜਾਂਦੀ ਆ, ਘਰ ਲੁੱਟਦੇ ਆ। ਅਸੀਂ ਤਾਂ ਇਦਾਂ ਦਾ ਜੰਗਲ ਰਾਜ ਕਦੀ ਦੇਖਿਆ ਹੀ ਨਹੀਂ ਸੀ ਜਿੱਦਾਂ ਦਾ ਹੁਣ ਦੇਖ ਰਹੇ ਹਾਂ।
ਕੁਝ ਪਿੰਡ ਦੇ ਬੰਦਿਆਂ ਨੇ ਤੇ ਕੁਝ ਸਾਡੇ ਦੋ ਘਰ ਦੇ ਮੈਂਬਰਾਂ ਨੇ ਰਲ ਕੇ ਮੇਰਾ ਘਰ ਵੀ ਲੁੱਟ ਲਿਆ ਤੇ ਮੇਰਾ ਆਦਮੀ ਵੀ, 6 ਮਹੀਨੇ ਬਾਅਦ ਮੇਰਾ ਆਦਮੀ ਵੀ ਗੁੰਮ ਕਰਤਾ। ਅੱਜ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਮੈਂ ਤਾਂ ਆਜ਼ਾਦੀ ਦਾ ਇਹੀ ਕਹਿੰਦੀ ਆ ਵੀ ਦੁਨੀਆ ਜਿਹੜੀ ਆ, ਬੀਬੀਆਂ ਖਾਸ ਤੌਰ ਤੇ, ਇਹ ਜਿਹੜੇ ਗਰੀਬ ਆ, ਦੁਖੀ ਲੋਕ ਆ, ਉਹਨਾਂ ਦੀ ਕਿਸੇ ਨੇ ਸੁਣੀ ਨਹੀਂ ਤਾਂ ਉਹ ਵਿਚਾਰੇ ਆਪਣੀ ਆਜ਼ਾਦੀ ਨੂੰ ਬਰਬਾਦੀ ਸਮਝਦੇ।
ਬਹੁਤ ਅਫਸੋਸ ਹੋ ਰਿਹਾ ਹੈ ਕਿ ਵੀ ਆਪਣੇ ਹੱਕ ਪਿੱਛੇ ਸਾਨੂੰ ਅੱਜ ਰੋਡ ਤੇ ਖੜਨਾ ਪੈ ਰਿਹਾ ਹੈ। ਅੱਜ ਇਹ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ ਉਰੇ, ਬਹੁਤ ਅਫਸੋਸ ਦੀ ਗੱਲ ਹੈ ਕਿ ਵੀ ਪੰਜਾਬ 'ਚ ਅੱਜ ਕੱਲ੍ਹ ਧੀਆਂ ਬੇਟੀਆਂ ਬਿਲਕੁਲ ਸੁਰੱਖਿਅਤ ਨਹੀਂ ਹੈ। ਇਹਦਾ 12 ਸਾਲ ਦੀ ਬੇਟੀ ਦਾ ਰੇਪ ਹੋਇਆ ਹੈ। 3 ਮਹੀਨੇ ਹੋ ਗਏ, ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਮਿਲ ਰਹੀ ਹੁਣ ਤੱਕ ਵੀ, ਅਜੇ ਤੱਕ ਬੰਦਿਆਂ ਦੀ ਅਰੈਸਟਿੰਗ ਨਹੀਂ ਹੋਈ।
ਸਾਡੇ ਵਾਸਤੇ ਤਾਂ ਵੀਰੇ ਨਾ ਅੱਜ ਆਜ਼ਾਦ ਹੈਗਾ ਦੇਸ਼, ਨਾ ਕੱਲ੍ਹ ਸੀਗਾ। ਸਾਡਾ ਇੱਕ ਬੇਟਾ ਸੀਗਾ, ਉਹ ਵੀ ਕਤਲ ਕਰਤਾ। ਤੇ ਰੱਖੜੀ ਦੇ ਤਿਉਹਾਰ ਤੇ ਸਾਡੀਆਂ ਬੇਟੀਆਂ ਫੁੱਟ ਫੁੱਟ ਕੇ ਰੋਂਦੀਆਂ ਦੇਖੀਆਂ ਮੈਂ। ਦਾਵਾ ਆਪਣਾ ਸਿਰ ਨੀ ਚੜਾਇਆ ਵੀਰ ਕੋਈ ਵੀ। ਮੇਰਾ ਹੁਣ ਮੈਂ ਐਮਸੀ ਨੂੰ ਫੋਨ ਕੀਤਾ ਸੀਗਾ, ਘੱਟ ਆ ਗਿਆ, ਬੇਟੀਆਂ ਵੀ ਸੁਰੱਖਿਅਤ ਨਹੀਂ ਹੈਗੀਆਂ ਮੇਰੀਆਂ।
ਦੇਸ਼ ਨੂੰ ਆਜ਼ਾਦ ਹੋਇਆ 79 ਸਾਲ ਹੋ ਗਏ, 79ਵੀਂ ਜਿਹੜੀ ਆਜ਼ਾਦੀ ਦਿਹਾੜਾ ਮਨਾ ਰਹੇ ਨੇ, ਲਗਾ ਲਗਾ ਜਸ਼ਨ ਮਨਾ ਰਹੇ, ਪਰ ਜਸ਼ਨ ਉਹਨਾਂ ਵੀਰਾਂ ਦੇ ਆ ਜਿਹੜੇ ਐਮਪੀ, ਐਮਐਲਏ, ਮੁੱਖ ਮੰਤਰੀ, ਵਜ਼ੀਰ ਹੈ, ਜਿਨ੍ਹਾਂ ਦੇ ਘਰ ਚੰਗੇ ਚੱਲ ਰਹੇ, ਲੁੱਟ ਖੋਹ ਕਰ ਰਹੇ ਪੂਰੀ, ਉਹਨਾਂ ਦੇ ਘਰੇ ਆਜ਼ਾਦੀ ਹੈ। ਜਿਵੇਂ ਬੰਦੀ ਸਿੰਘ ਛਡਾਣ ਵਾਸਤੇ ਪਿਛਲੇ 3 ਸਾਲਾਂ ਤੋਂ ਬੈਠੇ ਹੈ। ਅਸੀਂ 2 ਸਾਲਾਂ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ 7 ਵਜੇ ਦੀਆਂ ਲਾਈਟਾਂ ਕੋਲੇ ਲਾਇਆ ਵਾ। ਕੋਈ ਸਰਕਾਰ, ਕੋਈ ਵਜ਼ੀਰ। ਸ਼ਹੀਦ ਆਜ਼ਮ ਊਧਮ ਸਿੰਘ ਦੀ ਗੱਲ ਕਰੀਏ, ਪਿੱਛੇ ਕਹਿੰਦੇ ਉਹਨਾਂ ਦਾ ਪਰਿਵਾਰ ਜੀ ਸਟੇਜ ਤੋਂ ਉਤਾਰ ਕੇ ਅੰਦਰ ਕਮਰੇ 'ਚ ਬੰਦ ਕਰਤਾ। ਆਹ ਨਕਲੀ ਆਜ਼ਾਦੀ ਵਾਲਿਆਂ ਨੇ, ਨਕਲੀ ਇਨਕਲਾਬੀਆਂ ਨੇ, ਉਹ ਜਿਹੜੇ ਆਜ਼ਾਦੀ ਵਾਲੇ ਤੇ ਅਸਲ ਆਜ਼ਾਦੀ ਵਾਲੇ ਤੇ ਜਿਨ੍ਹਾਂ ਨੇ ਆਪਣੀਆਂ ਜਿੰਦਾਂ ਗਵਾਈਆਂ, ਉਹਨਾਂ ਦੇ ਪਰਿਵਾਰਾਂ ਦੀ ਅੱਜ ਬਹੁਤ ਬੁਰੀ ਹਾਲਤ ਹੈ ਜੀ।
ਸਰਕਾਰਾਂ ਜੋ ਦਿਵਸ ਮਨਾ ਰਹੀਆਂ, ਇਹ ਉਦੋਂ ਤੋਂ ਹੀ ਮਨਾਉਂਦੀ ਆ ਰਹੀਆਂ, ਪਰ ਆਮ ਲੋਕ ਜਿਹੜੇ ਇੰਨੇ ਪਰੇਸ਼ਾਨ ਹੈ, ਦੁਖੀ ਹੈ, ਉਹਨਾਂ ਦੇ ਲਈ ਇਹ ਆਜ਼ਾਦੀ ਦਿਵਸ ਨਹੀਂ, ਇਹ ਬਰਬਾਦੀ ਦਿਵਸ ਹੈ। ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੋ ਇਨਸਾਫ ਪਸੰਦ ਲੋਕ ਹੈ, ਸੰਗਤਾਂ, ਉਹ ਇੱਕ ਝੰਡੇ ਥੱਲੇ ਇਕੱਠੇ ਹੋਣ, ਤਾਂ ਹੀ ਸਾਡੀ ਜਿਹੜੀ ਪੰਜਾਬ, ਪੰਜਾਬੀਅਤ, ਕਿਸਾਨ ਮਜ਼ਦੂਰ ਨੂੰ ਬਚਾਇਆ ਜਾ ਸਕਦਾ।
ਆਮ ਜਨਤਾ ਵਾਸਤੇ ਕੋਈ ਆਜ਼ਾਦੀ ਨਹੀਂ।
ਸਭ ਲੋਕੀ ਪਰੇਸ਼ਾਨ ਹੋ ਰਹੇ ਹੈ। ਜਗ੍ਹਾ ਜਗ੍ਹਾ ਲੁੱਟਾਂ ਖੋਹਾਂ ਹੋ ਰਹੀਆਂ, ਛੋਟੀ ਛੋਟੀ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਭਗਵੰਤ ਮਾਨ ਸਾਹਿਬ ਜੀ, ਤੁਸੀਂ ਕਹਿੰਦੇ ਸੀ ਕਿ ਮੇਰੇ ਰਾਜ 'ਚ ਧਰਨਾ ਨਹੀਂ ਲੱਗੇਗਾ। ਅੱਜ ਦੇਖ ਲਓ, ਜਗ੍ਹਾ ਜਗ੍ਹਾ ਕੱਲੇ ਕੱਲੇ ਚੌਕ ਤੇ ਧਰਨੇ ਲੱਗੇ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ।
ਦੇ ਸਕੂਲਾਂ ਟੀਚਰ ਦੇ ਧਰਨੇ ਹਟੇ ਜਾ ਰਹੇ ਆ, ਨਾ ਕਿਸਾਨਾਂ ਦੇ, ਨਾ ਬੰਦੀ ਸਿੰਘ ਮੋਰਚੇ ਦੇ। ਜਦੋਂ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਹਾਂ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ।
ਇਹਦੇ ਨਕਾਰੇ ਹੋਏ ਮੁੱਖ ਮੰਤਰੀ, ਉਪ ਮੁੱਖ ਮੰਤਰੀ ਸਾਰੇ ਮੋਹਾਲੀ 'ਚ ਆ, ਪੰਜਾਬ 'ਚ ਘੁੰਮ ਰਹੇ ਨੇ, ਜਿਨ੍ਹਾਂ ਨੂੰ 5-5, 400 ਬੰਦਾ ਇੱਥੇ ਥਾਣਿਆਂ 'ਚ ਜਿਹੜੇ ਪਰਿਵਾਰਾਂ ਦੇ ਕੰਮ ਨੇ ਉਹ ਤਾਂ ਰੁਲ ਰਹੇ ਨੇ, ਪਰ ਉਹਦੀ ਰਾਖੀ ਵਾਸਤੇ ਸਾਰਾ ਅੱਠ ਫੇਸ ਘੇਰਿਆ ਜਾਂਦਾ ਹੈ। ਜਿਹੜੀ ਆਜ਼ਾਦੀ ਉਹ ਕੇਜਰੀਵਾਲ ਵਰਗਿਆਂ ਵਾਸਤੇ, ਜਿੱਥੇ 700-700 ਬੰਦਾ, 600-600 ਬੰਦਾ ਪੁਲਿਸ ਵਾਲਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੇਕਰ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਹੈ, ਸਿਕਿਉਰਿਟੀ ਨਹੀਂ ਮਿਲਦੀ, ਸਿਕਿਉਰਿਟੀ ਜਾਣਾ ਤਾਂ ਮੁਰਗੀ ਖਾਨੇ ਖੋਲ੍ਹ ਲੈਣੇ ਚਾਹੀਦੇ। ਅੱਜ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ, 800 ਜਾਂ 1200 ਬੰਦਾ ਉਹਦੀ ਜਿਹੜੀ ਹਿਫਾਜ਼ਤ ਕਰਨ ਵਾਸਤੇ ਇੱਕ ਮੁੱਖ ਮੰਤਰੀ ਦੇ ਵਾਸਤੇ, ਭੈਣ ਨੂੰ ਸਿਕਿਉਰਿਟੀ ਹੈ, ਭਣੋਈਏ ਨੂੰ ਸਿਕਿਉਰਿਟੀ ਹੈ, ਬੀਬੀ ਨੂੰ ਸਿਕਿਉਰਿਟੀ ਹੈ।
ਹਾਂਜੀ, ਕੀ ਕਹੋਗੇ ਤੁਸੀਂ ਅੱਜ ਦੇ ਇਸ ਆਜ਼ਾਦੀ ਦਿਵਸ ਤੇ?
ਅੱਜ ਕੋਈ ਆਜ਼ਾਦੀ ਨਹੀਂ ਆ, ਅੱਜ ਤਾਂ ਲੋਕ ਗੁਲਾਮ ਖੜੇ ਆ। ਹਰ ਇੱਕ ਬੰਦੇ ਦੀ ਕੋਈ ਨਾ ਕੋਈ ਸਮੱਸਿਆ ਜਿਹਨੂੰ ਸੁਣਨ ਵਾਲਾ ਕੋਈ ਵੀ ਨਹੀਂਗਾ। ਇੱਥੇ ਕੋਈ ਨਾ ਸੀਐਮ ਹੈ, ਨਾ ਪੀਐਮ ਹੈ, ਨਾ ਕੋਈ ਵੀ ਨਹੀਂ ਹੈਗਾ। ਹਰ ਪਾਸੇ ਕਰਪਸ਼ਨ ਹੈ। ਲੋਕਾਂ ਨੂੰ ਘਰੋਂ ਘਰੋਂ ਕਰੀਏ ਬਰਬਾਦ ਕਰੀ ਜਾਂਦੇ ਆ। ਸਮਝ ਹੀ ਨਹੀਂ ਆਉਂਦੀ ਇਹ ਆਜ਼ਾਦੀ ਕਿਹੜੀ ਆਈ ਹੋ। ਆਜ਼ਾਦੀ ਤੇ ਆਜ਼ਾਦ ਹੁੰਦਾ ਬੰਦਾ, ਅਸੀਂ ਤਾਂ ਗੁਲਾਮ ਬਣੇ ਹੋਏ ਆ।
ਕੀ ਪ੍ਰੋਬਲਮ, ਸਮੱਸਿਆ ਕੀ ਹੈ? ਕਾਹਤੇ ਇੰਨਾ ਗੁੱਸਾ ਤੁਹਾਨੂੰ?
ਪ੍ਰੋਬਲਮ ਕੀ ਸਮੱਸਿਆ, ਸਾਡਾ ਘਰ ਬਾਰ ਸਭ ਕੁਝ ਖੋਹ ਲਿਆ ਇਹਨਾਂ ਨੇ। ਗੁੰਡੇ ਪਾਲੇ ਹੋਏ ਆ, ਗੁੰਡੇ ਜਾਂਦੇ ਆ, ਪੁਲਿਸ ਨਾਲ ਜਾਂਦੀ ਆ, ਘਰ ਲੁੱਟਦੇ ਆ। ਅਸੀਂ ਤਾਂ ਇਦਾਂ ਦਾ ਜੰਗਲ ਰਾਜ ਕਦੀ ਦੇਖਿਆ ਹੀ ਨਹੀਂ ਸੀ ਜਿੱਦਾਂ ਦਾ ਹੁਣ ਦੇਖ ਰਹੇ ਆ।
ਤੇ
ਇੱਕ ਜੰਗਲ ਰਾਜ ਆ, ਇਹ ਆਜ਼ਾਦੀ ਨਹੀਂ ਆ।
ਕੱਲ ਦਾ ਜਿਹੜਾ ਪ੍ਰੋਟੈਸਟ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਆ ਕਰਾਂਗੇ, ਇਹਨਾਂ ਦੀ ਜਾਨ ਨੂੰ ਰੋਂਦੇ ਫਿਰਦੇ ਆ ਕਿ ਕਮ ਸੇ ਕਮ ਸੁਣਵਾਈ ਕਰੋ, ਅਸੀਂ ਆਪਣੇ ਘਰਾਂ 'ਚ ਤਾਂ ਰਹੀਏ।
ਹਾਂਜੀ ਮੈਮ, ਕੀ ਸਮੱਸਿਆ ਤੁਹਾਡੀ?
ਮੈਂ ਸੁਨੀਤਾ ਸ਼ਰਮਾ, ਕੁੰਬੜਾ ਪਿੰਡ ਤੋਂ ਰਹਿਣ ਵਾਲੀ ਹਾਂ। ਹੁਣ ਇਸ ਟਾਈਮ ਮੈਂ ਲੁਧਿਆਣੇ ਰਹਿ ਰਹੀ ਹਾਂ ਆਪਣੇ ਬੇਟੇ ਨੂੰ ਲੈ ਕੇ। ਦੋ ਮੇਰੇ ਬੇਟੇ ਸੀ, ਇੱਕ ਬੇਟੇ ਡੈਥ ਹੋ ਗਈ, ਇੱਕ ਮੈਂਟਲੀ ਅਪਸੈਟ ਹੈ। ਤੇ ਕੁੰਬੜੇ ਦੇ ਵਿੱਚ ਕੁਝ ਪਿੰਡ ਦੇ ਬੰਦਿਆਂ ਨੇ ਤੇ ਕੁਝ ਸਾਡੇ ਦੋ ਘਰ ਦੇ ਮੈਂਬਰਾਂ ਨੇ ਰਲ ਕੇ ਮੇਰਾ ਘਰ ਵੀ ਲੁੱਟ ਲਿਆ ਤੇ ਮੇਰਾ ਆਦਮੀ ਵੀ, 6 ਮਹੀਨੇ ਬਾਅਦ ਮੇਰਾ ਆਦਮੀ ਵੀ ਗੁੰਮ ਕਰਤਾ। ਅੱਜ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਕੋਈ ਮੇਰੀ ਨਹੀਂ। ਚਾਰ ਬੰਦਿਆਂ ਦੇ ਮੈਂ ਨਾਮ ਲਿਖਾਏ, ਜਿਹ ਚੋਂ ਤਿੰਨ ਬੰਦੇ ਪੁਲਿਸ ਨੇ ਹੀ ਕੱਢਤੇ। ਹੁਣ ਮੈਨੂੰ ਕੋਈ ਇਨਸਾਫ ਨਹੀਂ। ਮੈਂ ਇਹਨਾਂ ਕੋਲ ਬਥੇਰੇ ਰੋਲਾ ਪਾ ਲਿਆ, ਰੋਲੀ ਪਿੱਟ ਲਈ, ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਆ ਕਾਹਦੀ ਆਜ਼ਾਦੀ ਆ? ਅਕਾਲੀ ਦਲ ਵਾਲਿਆਂ ਨੇ ਮੇਰਾ ਘਰ ਨਾਲ ਰਲ ਕੇ ਲੁਟਵਾਇਆ, ਰਾਮੂਵਾਲੀਏ ਨੇ। ਮੈਨੂੰ ਹੁਣ ਕੋਰਟ ਤੇ ਇਨਸਾਫ ਦੀ ਉਮੀਦ ਹੈਗੀ ਹੈ ਕਿ ਮੈਨੂੰ ਕੋਰਟ ਇਨਸਾਫ ਦਊਗਾ। ਬਸ ਮੈਨੂੰ ਹੱਕ ਮਿਲਣਾ ਚਾਹੀਦਾ। ਸੀਐਮ ਨੂੰ ਇੰਨੀ ਅਸੀਂ ਪ੍ਰੈਸ ਕਾਨਫਰੰਸ ਕਰ ਲੀਆਂ, ਸੀਐਮ, ਪੁਲਿਸ ਪ੍ਰਸ਼ਾਸਨ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਮੈਨੂੰ ਇਨਸਾਫ ਤਾਂ ਮਿਲੇ, ਮੈਨੂੰ ਇਨਸਾਫ ਨਹੀਂ ਮਿਲਿਆ ਹਾਲੇ ਤੱਕ। ਮੈਨੂੰ ਸੀਐਮ ਨੂੰ ਮੈਂ ਇਹੀ ਦਰਖਾਸਤ ਕਰਦੀ ਹਾਂ ਕਿ ਜਿਹੜੀਆਂ ਬੀਬੀਆਂ ਭੈਣਾਂ ਆਪਣਾ ਦੁੱਖ ਰੋਂਦੀਆਂ, ਇਹਨਾਂ ਦੀ ਸੁਣਵਾਈ ਤਾਂ ਕਰੋ, ਤਾਂ ਹੀ ਸਮਝਾਂਗੇ ਕਿ ਅਸੀਂ ਆਜ਼ਾਦ ਹੋਏ ਹਾਂ। ਅਸੀਂ ਤਾਂ ਹੁਣ ਗੁਲਾਮ ਹੈ ਹਾਲੇ।
ਆਜ਼ਾਦੀ ਦਿਵਸ ਤੇ।
ਮੈਂ ਤਾਂ ਆਜ਼ਾਦੀ ਦਾ ਇਹੀ ਕਹਿੰਦੀ ਆ ਵੀ ਦੁਨੀਆ ਜਿਹੜੀ ਆ, ਬੀਬੀਆਂ ਖਾਸ ਤੌਰ ਤੇ, ਇਹ ਜਿਹੜੇ ਗਰੀਬ ਆ, ਦੁਖੀ ਲੋਕ ਆ, ਉਹਨਾਂ ਦੀ ਕਿਸੇ ਨੇ ਸੁਣੀ ਨਹੀਂ ਤਾਂ ਉਹ ਵਿਚਾਰੇ ਆਪਣੀ ਆਜ਼ਾਦੀ ਨੂੰ ਬਰਬਾਦੀ ਸਮਝਦੇ। ਮੇਰੀ ਤਾਂ ਬੇਨਤੀ ਸੀਐਮ, ਪੀਐਮ ਸਾਹਮਣੇ ਵੀ, ਬਾਕੀ ਪ੍ਰਸ਼ਾਸਨ ਸਾਹਮਣੇ ਵੀ ਇਹੀ ਆ ਕਿ ਇਹਨਾਂ ਲੋਕਾਂ ਦੀ ਫਰਿਆਦ ਸੁਣੋ, ਝੂਠਿਆਂ ਨੂੰ ਉਹਨਾਂ ਦਾ ਝੂਠ ਸੱਚ ਦਾ ਨਿਤਾਰਾ ਕਰੋ ਤਾਂ ਕਿ ਇਹ ਆਜ਼ਾਦੀ ਮਾਣ ਸਕਣ। ਇਹਨਾਂ ਦਾ ਵੀ ਉਹੀ ਹੱਕ ਆ ਜੋ ਕਿ ਬਾਕੀਆਂ ਦਾ ਹੱਕ ਆ। ਨਜਾਇਜ਼ ਕਿਸੇ ਨਾਲ ਨਾ ਹੋਵੇ, ਨਜਾਇਜ਼ ਕੋਈ ਗਵਾਹੀ ਨਾ ਹੋਵੇ, ਨਜਾਇਜ਼ ਹੋਰ ਧੀਆਂ ਬਹੂ ਬੇਟੀਆਂ ਨਾਲ ਕਿਸੇ ਨਾਲ ਨਾ ਹੋਵੇ। ਤੇ ਇਸ ਕਰਕੇ ਅਸੀਂ ਫਿਰ ਕਵਾਂਗੇ ਪੱਕੇ ਤੌਰ ਤੇ ਕਿ ਹਾਂ, ਕੁਰਬਾਨੀਆਂ ਨਾਲ ਸਾਨੂੰ ਆਜ਼ਾਦੀ ਮਿਲੀ, ਅਸੀਂ ਉਹਨਾਂ ਦਾ ਧੰਨਵਾਦ ਕਰੀਏ, ਉਹਨਾਂ ਦੇ ਮਜ਼ਾਰਾਂ ਤੇ ਜਾ ਕੇ ਫੁੱਲ ਚੜਾਈਏ, ਉਹਨਾਂ ਦੇ ਅਸੀਂ ਦਿਹਾੜੇ ਮਨਾਈਏ। ਤੇ ਇਸ ਕਰਕੇ ਇਹ ਜਿੰਨੇ ਵੀ ਲੋਕ ਆ ਦੁਖੀ ਆਏ ਆ, ਇਹਨਾਂ ਦੀ ਸੁਣੋ, ਸੱਚ ਹੋ ਜਾਂ ਝੂਠ ਵਾ, ਉਹਦਾ ਨਿਤਾਰਾ ਕਰੋ।
ਹਾਂਜੀ ਮੈਮ, ਕੀ ਕਹੋਗੇ ਇਸ ਆਜ਼ਾਦੀ ਤੇ?
ਬਸ ਕੁਛ ਨਹੀਂ ਜੀ, ਕਾਹਦੀ ਆਜ਼ਾਦੀ ਆ? ਬਿਲਕੁਲ ਵੀ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਹੈਗੀ ਅੱਜ ਦੇ ਦਿਨ। ਬਹੁਤ ਅਫਸੋਸ ਹੋ ਰਿਹਾ ਹੈ ਕਿ ਵੀ ਆਪਣੇ ਹੱਕ ਪਿੱਛੇ ਸਾਨੂੰ ਅੱਜ ਰੋਡ ਤੇ ਖੜਨਾ ਪੈ ਰਿਹਾ ਹੈ। ਅੱਜ ਇਹ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ ਉਰੇ, ਬਹੁਤ ਅਫਸੋਸ ਦੀ ਗੱਲ ਹੈ ਕਿ ਵੀ ਪੰਜਾਬ 'ਚ ਅੱਜ ਕੱਲ੍ਹ ਧੀਆਂ ਬੇਟੀਆਂ ਬਿਲਕੁਲ ਸੁਰੱਖਿਅਤ ਨਹੀਂ ਹੈਗੀ। ਇਹ ਮੈਟਰ ਹੈ ਜੀ ਮੇਰੀ ਬੇਟੀ ਦਾ, 12 ਸਾਲ ਦੀ ਬੇਟੀ ਦਾ ਰੇਪ ਹੋਇਆ ਹੈ। 3 ਮਹੀਨੇ ਹੋ ਗਏ, ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਵੀ ਸੰਤੁਸ਼ਟੀ ਨਹੀਂ ਮਿਲ ਰਹੀ ਹੁਣ ਤੱਕ ਵੀ। ਅਜੇ ਤੱਕ ਬੰਦਿਆਂ ਦੀ ਅਰੈਸਟਿੰਗ ਨਹੀਂ ਹੋਈ, ਆਜ਼ਾਦ ਘੁੰਮ ਰਹੇ ਆ ਜੀ ਉਹ। ਬਿਲਕੁਲ ਗੁੰਡਾ ਰਾਜ ਹੈ ਇਹ ਕੋਈ। ਮੈਂ ਤੇ ਕਹਿੰਦੀ ਨਹੀਂ ਹੈਗੀ ਵੀ ਅੱਜ ਦੇ ਦਿਨ ਸਾਨੂੰ ਕਿਸੇ ਗੱਲ ਦੀ ਖੁਸ਼ੀ ਹੈਗੀ ਹੈ।
ਕੇਸ ਦਰਜ ਹੋ ਚੁੱਕਿਆ ਜੀ?
ਬਿਲਕੁਲ ਜੀ, ਕੇਸ ਦਰਜ ਹੈ।
ਠੀਕ ਹੈ।
ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇਸ ਮੁੱਦੇ ਤੇ, ਕੁਛ ਨਹੀਂ। ਪੁਲਿਸ ਆਨਾਕਾਨੀ ਆਨਾਕਾਨੀ ਕਰੀ ਜਾ ਰਹੀ ਹੈ, ਬਸ ਇਹੀ ਗੱਲ ਹੈ। ਹੁਣ ਕੁਛ ਨਹੀਂ ਹੈ ਜੀ, ਆਜ਼ਾਦੀ ਅਜੁੱਦੀ ਸਿਰਫ ਇੱਕ ਨਾਂ ਰਹਿ ਗਿਆ ਹੈ। ਪਹਿਲੇ ਸੀਗੀ, ਪਹਿਲੇ ਹੋਇਆ ਸਾਡਾ ਦੇਸ਼, ਭੈਣਾਂ ਵੀ ਸੁਰੱਖਿਅਤ ਸੀ, ਬੇਟੀਆਂ ਵੀ ਸੁਰੱਖਿਅਤ ਸੀ। ਹੁਣ ਇਹੋ ਜਿਹਾ ਕੁਛ ਵੀ ਨਹੀਂ ਹੈਗਾ ਦੇਸ਼ 'ਚ, ਸਿਰਫ ਨਾਂ ਰਹਿ ਗਿਆ ਬਸ।
ਹਾਂਜੀ ਮੈਮ, ਕੀ ਕਹੋਗੇ ਆਜ਼ਾਦੀ ਤੇ?
ਸਾਡੇ ਵਾਸਤੇ ਤਾਂ ਵੀਰੇ ਨਾ ਅੱਜ ਆਜ਼ਾਦ ਹੈਗਾ ਦੇਸ਼, ਨਾ ਕੱਲ੍ਹ ਸੀਗਾ। ਸਾਡਾ ਇੱਕ ਬੇਟਾ ਸੀਗਾ, ਉਹ ਵੀ ਕਤਲ ਕਰਤਾ। ਤੇ ਰੱਖੜੀ ਦੇ ਤਿਉਹਾਰ ਤੇ ਸਾਡੀਆਂ ਬੇਟੀਆਂ ਫੁੱਟ ਫੁੱਟ ਕੇ ਰੋਂਦੀਆਂ ਦੇਖੀਆਂ ਮੈਂ। ਤੇ ਜਿਹੜੇ ਅੱਜ ਵੀ ਸੁਰੱਖਿਅਤ ਬੈਠੇ ਨੇ ਜੇਲ੍ਹਾਂ 'ਚ, ਉਹਨਾਂ ਦੀਆਂ ਭੈਣਾਂ ਨੇ ਤਾਂ ਰੱਖੜੀ ਵੀ ਮਨਾਈ ਹੈ ਕਿ ਸਾਰਾ ਕੁਝ ਮਨਾਇਆ। ਸਾਡੇ ਵਾਸਤੇ ਤਾਂ ਇਹ 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਨਾ ਅੱਜ ਆਜ਼ਾਦ ਸੀਗਾ ਨਾ ਕੱਲ੍ਹ ਆਜ਼ਾਦ ਹੈਗਾ। ਮੇਰੇ ਵਾਸਤੇ ਤਾਂ ਵੀਰ ਅੱਜ ਵੀ ਕਾਲਾ ਦਿਨ ਹੈਗਾ, ਕੱਲ੍ਹ ਵੀ।
ਕੀ ਸਰਕਾਰ ਨੂੰ ਕੀ ਮੈਸੇਜ ਦਓਗੇ?
ਸਰਕਾਰ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀਰ ਵੀ ਬੇਟਾ ਤਾਂ ਮੇਰਾ ਛੀਨਿਆ ਗਿਆ ਹੈਗਾ, ਜੇ ਜ਼ਿਆਦਾ ਨਹੀਂ ਤਾਂ ਹੋ ਸਕੇ ਤਾਂ ਉਹਨਾਂ ਨੂੰ ਹੁਣ ਫਾਂਸੀ ਦੀ ਸਜ਼ਾ ਹੋਵੇ। ਮੈਂ ਫਾਂਸੀ ਦੀ ਸਜ਼ਾ ਉਹਨਾਂ ਨੂੰ ਵੀਰ ਮੰਗ ਕਰਦੀ। ਘਰ ਮੇਰਾ ਢਹਿ ਗਿਆ, ਕੋਈ ਮੇਰੇ ਘਰ ਤੱਕ ਹੁਣ ਨਹੀਂ ਦੇਖਣ ਆਇਆ ਹੈਗਾ। ਵੀ ਮੈਂ ਇੰਨੀ ਦੁਖੀ ਹੈਗੀ ਵੀ ਪੁੱਛਣਾ ਵੀ।
ਸਰਕਾਰ ਨੇ ਵੱਡੇ ਦਾਅਵੇ ਕੀਤੇ ਸੀ ਤੁਹਾਨੂੰ ਬਹੁਤ ਰਿਲੀਫ ਦੇਣ।
ਕੋਈ ਦਾਵਾ ਆਪਣਾ ਸਿਰ ਨਹੀਂ ਚੜਾਇਆ ਵੀਰ, ਕੋਈ ਵੀ। ਮੇਰਾ ਹੁਣ ਮੈਂ ਐਮਸੀ ਨੂੰ ਫੋਨ ਕੀਤਾ ਸੀਗਾ, ਘੱਟ ਆ ਗਿਆ। ਬੇਟੀਆਂ ਵੀ ਸੁਰੱਖਿਅਤ ਨਹੀਂ ਹੈਗੀਆਂ ਮੇਰੀਆਂ, ਵੀ ਮੈਂ ਕਿੱਥੇ ਲੈ ਕੇ ਜਾਵਾਂ? ਘਰ ਮੇਰਾ ਢਹਿਆ ਪਿਆ, ਸਮਾਨ ਮੇਰਾ ਨੀਚੇ ਦਬਿਆ ਪਿਆ। ਬੇਟਾ ਕਤਲ ਹੋਣੇ ਤੋਂ ਬਾਅਦ ਵੀਰ ਮੈਂ ਸਰਕਾਰ ਤੋਂ ਕੀ ਮਦਦ ਉਮੀਦ ਕਰਾਂ?
ਠੀਕ। ਕੁੰਭੜਾ ਸਾਹਿਬ, ਅੱਜ ਇਸ ਆਜ਼ਾਦੀ ਦਿਵਸ ਦੇ ਉੱਤੇ ਕੀ ਕਰੋਗੇ ਜਦ ਪੂਰਾ ਦੇਸ਼ ਆਜ਼ਾਦੀ ਦਾ ਤਿਉਹਾਰ ਮਨਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੱਬ ਵਰਗੇ ਸਰੋਤਿਆਂ ਨੂੰ ਜਿਹੜੇ ਘਰੇ ਬੈਠੇ ਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਗੂੰਗੀ ਤੇ ਬੋਲੀ ਤੇ ਅੰਨ੍ਹੀ ਸਰਕਾਰ ਹੈ, ਉਹਨਾਂ ਨੂੰ ਤੁਹਾਡੇ ਰਾਹੀਂ ਇਹ ਮੈਸੇਜ ਸੁਨੇਹਾ ਦੇਣਾ ਚਾਹੁੰਦੇ ਹਾਂ। ਤੁਹਾਡੇ ਰਾਹੀਂ ਤੁਸੀਂ ਬਹੁਤ ਵੱਡਾ ਤੁਹਾਡਾ ਇੱਕ ਯੋਗਦਾਨ ਹੈ, ਰੋਲ ਹੈ ਜਿਹੜਾ ਤੁਸੀਂ ਘਰ ਘਰ ਤੱਕ ਆਵਾਜ਼ ਪਹੁੰਚਾਓਗੇ ਲੋਕਾਂ ਦੀ। ਜਿਵੇਂ ਸੁਣੇ ਲਿਆ ਤੁਸੀਂ ਅੱਜ ਵੀ ਕਿਵੇਂ ਲੋਕ ਦੁਖੀ ਹੈ, ਕਿਵੇਂ ਸੜਕਾਂ ਤੇ ਹੈ। ਦੇਸ਼ ਨੂੰ ਆਜ਼ਾਦ ਹੋਇਆ 79 ਸਾਲ ਹੋ ਗਏ, 79ਵੀਂ ਜਿਹੜੀ ਆਜ਼ਾਦੀ ਦਿਹਾੜਾ ਮਨਾ ਰਹੇ ਨੇ, ਅਲੱਗ ਅਲੱਗ ਜਸ਼ਨ ਮਨਾ ਰਹੇ, ਪਰ ਜਸ਼ਨ ਉਹਨਾਂ ਵੀਰਾਂ ਦੇ ਆ ਜਿਹੜੇ ਐਮਪੀ, ਐਮਐਲਏ, ਮੁੱਖ ਮੰਤਰੀ, ਵਜ਼ੀਰ ਹੈ, ਜਿਨ੍ਹਾਂ ਦੇ ਘਰ ਚੰਗੇ ਚੱਲ ਰਹੇ, ਲੁੱਟ ਖੋਹ ਕਰ ਰਹੇ ਪੂਰੀ, ਉਹਨਾਂ ਦੇ ਘਰੇ ਆਜ਼ਾਦੀ ਹੈ। ਆਜ਼ਾਦੀ ਜਿਹੜੇ ਸੜਕਾਂ ਤੇ ਬੈਠੇ, ਜਿਵੇਂ ਬੰਦੀ ਸਿੰਘ ਛਡਾਣ ਵਾਸਤੇ ਪਿਛਲੇ 3 ਸਾਲਾਂ ਤੋਂ ਬੈਠੇ ਹੈ। ਅਸੀਂ 2 ਸਾਲਾਂ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ 7 ਵਜੇ ਦੀਆਂ ਲਾਈਟਾਂ ਕੋਲੇ ਲਾਇਆ ਵਾ। ਕੋਈ ਸਰਕਾਰ, ਕੋਈ ਵਜ਼ੀਰ ਨਹੀਂ ਆਉਂਦਾ ਇੱਥੇ ਸੁਣਨ ਵੀ ਕਿਹੜੀ ਆਪਣੇ ਹੱਕਾਂ ਦੀ ਗੱਲ। ਜਿਹੜੀ ਦੇਸ਼ ਨੂੰ ਆਜ਼ਾਦੀ ਹੋਈ ਸੀ, ਉਹ ਜਿਹੜੇ 20-20 ਸਾਲ ਦੇ ਸੂਰਵੀਰ ਸੀ, ਯੋਧੇ ਸੀ, ਜਿਨ੍ਹਾਂ ਨੇ ਆਪਣੀਆਂ ਜਿੰਦ ਜਾਨਾਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਸੀ ਗੋਰੇ ਅੰਗਰੇਜ਼ਾਂ ਤੇ। ਪਰ ਹੁਣ ਕਾਲੇ ਅੰਗਰੇਜ਼ਾਂ ਤੋਂ ਲੋਕ ਇੰਨੇ ਦੁਖੀ ਹੋਏ ਪਏ ਨੇ, ਘਰ ਘਰ ਦੁਹਾਈ ਦੇ ਰਹੇ ਨੇ। ਤੇ ਨਸ਼ਾ ਪੱਤਾ, ਕਰਪਸ਼ਨ, ਹੋਰ ਵੀ ਜੋ ਤੁਸੀਂ ਕਹਿ ਲਓ ਵੱਢ ਟੁੱਕ ਕ੍ਰਾਈਮ ਜਿਹੜੀ ਚੱਲ ਰਹੀ ਹੈ, ਉਹ ਸਾਰੀ ਜ਼ਿਆਦਾ ਕਰ ਮੈਂ ਕਹਿੰਦਾ ਪੂਰੇ ਦੇਸ਼ ਚੋਂ ਪੰਜਾਬ 'ਚ ਸਭ ਤੋਂ ਵੱਧ ਹੈਗੀ। ਤੇ ਸਰਕਾਰ ਜਿਹੜੀ ਬੁਰੀ ਤਰ੍ਹਾਂ ਫੇਲ ਹੋਈ ਹੈ। ਜਿਹੜੇ ਪਿਛਲੇ ਦਿਨੇ ਮੈਂ ਅਖਬਾਰਾਂ 'ਚ ਖਬਰ ਪੜ੍ਹੀ ਹੈ, ਜਿਹੜੇ ਮੇਰੇ ਵੀਰਾਂ ਨੇ, ਯੋਧਿਆਂ ਨੇ, ਜਿਵੇਂ ਸ਼ਹੀਦ ਆਜ਼ਮ ਊਧਮ ਸਿੰਘ ਦੀ ਗੱਲ ਕਰੀਏ, ਪਿੱਛੇ ਕਹਿੰਦੇ ਉਹਨਾਂ ਦਾ ਪਰਿਵਾਰ ਜੀ ਸਟੇਜ ਤੋਂ ਉਤਾਰ ਕੇ ਅੰਦਰ ਕਮਰੇ 'ਚ ਬੰਦ ਕਰਤਾ। ਆਹ ਨਕਲੀ ਆਜ਼ਾਦੀ ਵਾਲਿਆਂ ਨੇ, ਨਕਲੀ ਇਨਕਲਾਬੀਆਂ ਨੇ, ਉਹ ਜਿਹੜੇ ਆਜ਼ਾਦੀ ਵਾਲੇ ਤੇ ਅਸਲ ਆਜ਼ਾਦੀ ਵਾਲੇ ਤੇ ਜਿਨ੍ਹਾਂ ਨੇ ਆਪਣੀਆਂ ਜਿੰਦਾਂ ਗਵਾਈਆਂ, ਉਹਨਾਂ ਦੇ ਪਰਿਵਾਰਾਂ ਦੀ ਅੱਜ ਬਹੁਤ ਬੁਰੀ ਹਾਲਤ ਹੈ। ਜੇ ਪੁੱਛ ਕੇ ਦੇਖੀਏ, ਉਹਨਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਮਿਲਦੀ, ਕੋਈ ਕੁਛ ਨਹੀਂ ਮਿਲਦਾ, ਕੋਈ ਕੰਮ ਕਾਰ ਨਹੀਂ ਹੈ। ਤੇ ਤੁਸੀਂ ਦੇਖਿਆ ਲੇਡੀ ਬੱਚਿਆਂ ਵਾਸਤੇ ਜਿਵੇਂ 11 ਸਾਲ ਦੀ ਕੁੜੀ ਦਾ, 12 ਸਾਲ ਦਾ ਰੇਪ ਹੋ ਜਾਣਾ, ਥਾਣਿਆਂ 'ਚ ਨਹੀਂ ਪੁੱਛਣਾ, ਕੋਰਟ ਕਚਹਿਰੀ ਨੇ ਨਹੀਂ ਪੁੱਛਦਾ, ਇੱਕ ਮੁੱਖ ਮੰਤਰੀ ਨਹੀਂ ਪੁੱਛਦਾ। ਜ਼ਿਆਦਾਤਰ ਜਿਹੜੇ ਐਮਪੀ, ਐਮਐਲਏ ਹੈ, ਉਹ ਆਪਣੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਸੁੱਤੇ ਪਏ ਆਰਾਮ ਤੇ, ਆਪਣੀ ਕੁਰਸੀ ਦਾ ਨਿੱਘ ਮਾਣ ਰਹੇ ਨੇ। ਤੁਸੀਂ ਦੇਖਿਆ ਹੀ ਹੈ ਕਿਵੇਂ ਇੱਕ ਬੱਚਾ ਕਤਲ ਕਰਿਆ ਸੀ ਪ੍ਰਵਾਸੀ ਮਜ਼ਦੂਰਾਂ ਨਾਲ, ਉਹਦਾ ਮਕਾਨ ਵੀ ਗਿਰਿਆ ਪਿਆ, ਢਹਿਆ ਪਿਆ, ਪਰ ਉਹਦੇ ਘਰ ਤੱਕ ਕੋਈ ਐਮਸੀ, ਕੋਈ ਮੇਅਰ, ਕੋਈ ਸਰਕਾਰੀ ਨੁਮਾਇੰਦਾ ਕੋਈ ਉੱਥੇ ਪਹੁੰਚਿਆ ਨਹੀਂ ਹੈ, ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਹੈ। ਅਸੀਂ ਪਰਸੋਂ ਮਹਿਲਾ ਕਮਿਸ਼ਨ ਨੂੰ ਮਿਲੇ 10-12 ਕੇਸ ਲੈ ਕੇ, ਮਹਿਲਾ ਕਮਿਸ਼ਨ ਸੁੱਤੀ ਪਈ ਹੈ, ਐਸਸੀ ਕਮਿਸ਼ਨ ਸੁੱਤਾ ਪਿਆ, ਮਨੁੱਖੀ ਅਧਿਕਾਰ ਕਮਿਸ਼ਨ ਸੁੱਤਾ ਪਿਆ। ਇਹ ਜਿਹੜੀਆਂ ਸਾਰੀਆਂ ਆਪਣਾ ਸੀਟਾਂ ਤੇ ਆਨੰਦ ਮਾਣ ਰਹੇ ਨੇ, ਇਹ ਸਰਕਾਰੀ ਬਾਬੂ ਨੇ, ਚਮਚੇ ਨੇ, ਚਾਪਲੂਸ ਨੇ। ਕੋਈ ਇੱਥੇ ਕਮਿਸ਼ਨ ਨਹੀਂ ਕੰਮ ਕਰ ਰਿਹਾ, ਕੋਈ ਕੁਛ ਨਹੀਂ। ਸਰਕਾਰ ਬੁਰੀ ਤਰ੍ਹਾਂ ਜਿਹੜੀ ਫੇਲ ਹੋ ਚੁੱਕੀ ਹੈ। ਅਸੀਂ ਕਾਲੀ ਆਜ਼ਾਦੀ ਵਜੋਂ ਅੱਜ ਸਾਰੇ ਵੀਰ ਦੱਸਣਗੇ ਤੁਹਾਨੂੰ, ਦੋ ਦੋ ਬੋਲਣਗੇ ਵੀ ਕਾਲੀ ਆਜ਼ਾਦੀ ਵੱਲੋਂ ਅਸੀਂ ਕਾਲੀ ਆਜ਼ਾਦੀ ਦਾ ਦਿਵਸ ਮਨਾਈਏ, ਕਿਵੇਂ ਜਸ਼ਨ ਮਨਾਈਏ, ਕਿਵੇਂ ਕੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਗਲਾ ਸਾਹਿਬ, 84% ਕੁਰਬਾਨੀਆਂ ਕਰਨ ਵਾਲੇ ਪੰਜਾਬੀ ਅੱਜ ਇਸ ਆਜ਼ਾਦੀ ਦਿਵਸ ਤੇ ਨਮੋਸ਼ ਕਿਉਂ ਨੇ? ਕਿਉਂ ਨਮੋਸ਼ੀ ਛਾਈ ਹੈ ਚਾਰੇ ਪਾਸੇ, ਕਾਲੀ ਆਜ਼ਾਦੀ ਦਿਵਸ ਮਨਾਏ ਜਾ ਰਹੇ ਨੇ?
ਨਮੋਸ਼ੀ ਇਸ ਕਰਕੇ ਆ, ਸਭ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ, ਅੱਜ ਦੇ ਦਿਨ 10 ਲੱਖ ਦੇ ਕਰੀਬ ਜਿਹੜੇ ਸਿੰਘ, ਸਿੰਘਣੀਆਂ, ਭੁਜੰਗਾਂ, ਭੁਜੰਗਣਾਂ ਨੂੰ ਸ਼ਹੀਦ ਕੀਤਾ ਗਿਆ ਜਦੋਂ ਦੇਸ਼ ਆਜ਼ਾਦੀ ਦਾ। ਅੱਜ ਇਹ ਸਰਕਾਰਾਂ ਜੋ ਦਿਵਸ ਮਨਾ ਰਹੀਆਂ, ਇਹ ਉਦੋਂ ਤੋਂ ਹੀ ਮਨਾਉਂਦੀ ਆ ਰਹੀਆਂ, ਪਰ ਆਮ ਲੋਕ ਜਿਹੜੇ ਇੰਨੇ ਪਰੇਸ਼ਾਨ ਹੈ, ਦੁਖੀ ਹੈ, ਉਹਨਾਂ ਦੇ ਲਈ ਇਹ ਆਜ਼ਾਦੀ ਦਿਵਸ ਨਹੀਂ, ਇਹ ਬਰਬਾਦੀ ਦਿਵਸ ਹੈ। ਅਸੀਂ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਦੇ ਤੌਰ ਤੇ ਬਰਬਾਦੀ ਦਿਵਸ ਇਹਨੂੰ ਜਿਹੜਾ ਹੈ ਮਨਾ ਰਹੇ ਹਾਂ।
ਠੀਕ ਹੈ ਜੀ, ਕੀ ਕਹੋਗੇ ਇਸ ਆਜ਼ਾਦੀ ਦਿਵਸ ਤੇ?
ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਵੇਂ ਕਿ ਹੁਣ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ 2 ਸਾਲਾਂ ਤੋਂ ਚੱਲ ਰਿਹਾ, ਜਿਹੜੇ ਪੀੜਤ ਪਰਿਵਾਰਾਂ ਸੰਬੰਧੀ ਕਿਸੇ ਵੀ ਸਰਕਾਰੀ ਦਰਬਾਰੇ ਦਫ਼ਤਰਾਂ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ, ਨਾ ਹੀ ਕੋਈ ਇਨਸਾਫ ਦਿਵਾਉਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ। ਇਵੇਂ ਕਿ ਸਾਡੇ ਨਾਲ ਹੀ ਲੱਗਦੇ ਅਗਲੇ ਚੌਂਕ ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਹੋਇਆ ਹੈ ਤੇ ਇਸੇ ਤਰ੍ਹਾਂ ਹੀ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਅੰਮ੍ਰਿਤਸਰ ਵਿਖੇ 328 ਸਰੂਪ ਚੋਰੀ ਔਰ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਸ਼ਹੀਦਾਂ ਦੇ ਇਨਸਾਫ ਲਈ ਲੜਾਈ ਲੜ ਰਹੇ ਹੈ, ਉੱਥੇ ਮੋਰਚਾ ਚੱਲ ਰਿਹਾ ਹੈ। ਤੇ ਮੇਰੇ ਵੱਲੋਂ ਨਗਰ ਕੌਂਸਲ ਜੀਰਕਪੁਰ ਦੇ ਦਫ਼ਤਰ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਕੌਡੀਆਂ ਦੇ ਭਾਅ ਅਕਵਾਇਰ ਕਰਕੇ ਅੱਗੇ ਬਿਲਡਰਾਂ ਨੂੰ ਵੇਚਿਆ ਜਾ ਰਿਹਾ, ਉਸ ਦੇ ਲਈ ਮੈਂ 1 ਸਾਲ ਤੋਂ ਅੱਜ 15 ਅਗਸਤ ਤੋਂ ਜਿਹੜਾ ਹੈ 2024 ਤੋਂ ਲੈ ਕੇ ਅੱਜ 15 ਅਗਸਤ 25 ਤੱਕ ਮੇਰੇ ਧਰਨੇ ਨੂੰ ਵੀ, ਰੋਸ ਪ੍ਰਦਰਸ਼ਨ ਨੂੰ 1 ਸਾਲ ਹੋ ਚੁੱਕਿਆ ਹੈ। ਤੇ ਅਸੀਂ ਹੁਣ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਇਨਸਾਫ ਪਸੰਦ ਲੋਕ ਹੈ, ਸੰਗਤਾਂ, ਉਹ ਇੱਕ ਝੰਡੇ ਥੱਲੇ ਇਕੱਠੇ ਹੋਣ, ਤਾਂ ਹੀ ਸਾਡੀ ਜਿਹੜੀ ਪੰਜਾਬ, ਪੰਜਾਬੀਅਤ, ਕਿਸਾਨ ਮਜ਼ਦੂਰ ਨੂੰ ਬਚਾਇਆ ਜਾ ਸਕਦਾ ਹੈ। ਜਿਵੇਂ ਕਿ ਹੁਣ ਅਸੀਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਵਿੱਚ 1/3 ਹਿੱਸਾ ਜਿਹੜਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਹੈ, ਉਹ ਬੋਲੀ ਦੇਣ ਦੇ ਬਾਵਜੂਦ ਵੀ, ਪੈਸੇ ਭਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੌਕੇ ਤੇ ਕਾਸ਼ਤ ਕਰਨ ਵਾਸਤੇ ਕਬਜ਼ਾ ਨਹੀਂ ਮਿਲਦਾ। ਔਰ ਜਿਹੜੇ 5-5 ਮਰਲੇ ਦੇ ਪਲਾਟ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਵੀ ਇਹਨਾਂ ਗਰੀਬਾਂ ਨੂੰ ਦਿੱਤੇ ਜਾਣ, ਉਹਦੀ ਕੋਈ ਉਪਲਬਧ ਨਹੀਂ ਕੀਤਾ ਜਾ ਰਿਹਾ। ਇਸ ਤਰ੍ਹਾਂ ਸਰਕਾਰ ਦਾ ਜੋ ਹੋ ਸਕਦਾ ਆਜ਼ਾਦੀ ਦਿਵਸ, ਪਰ ਅਸੀਂ ਇਹਨੂੰ ਬਰਬਾਦੀ ਦਿਵਸ ਹੀ ਕਹਾਂਗੇ।
ਮੂਲਾ ਸਾਹਿਬ, ਇਸ ਆਜ਼ਾਦੀ ਦਿਵਸ ਤੇ ਤੁਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਇਹਦਾ ਵਿਰੋਧ ਕਰ ਰਹੇ ਹੋ, ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜ਼ਾਦੀ ਤਾਂ ਇਹ ਸਰਕਾਰ ਵਾਸਤੇ ਹੈ, ਆਮ ਜਨਤਾ ਵਾਸਤੇ ਕੋਈ ਆਜ਼ਾਦੀ ਨਹੀਂ। ਸਭ ਲੋਕੀ ਪਰੇਸ਼ਾਨ ਹੋ ਰਹੇ ਹੈ, ਜਗ੍ਹਾ ਜਗ੍ਹਾ ਲੁੱਟਾਂ ਖੋਹਾਂ ਹੋ ਰਹੀਆਂ, ਛੋਟੀ ਛੋਟੀ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਕਿਸੇ ਥਾਣੇ ਚਲੇ ਜਾਓ, ਪੁਲਿਸ ਵਾਲੇ ਖਾਣ ਨੂੰ ਪੈਂਦੇ ਹੈ, ਕਿਸੇ ਮਿਨਿਸਟਰ ਨਾਲ ਗੱਲ ਕਰੋ, ਨੇੜੇ ਨਹੀਂ ਜਾਣ ਦਿੰਦੇ। ਕਾਹਦੀ ਆਜ਼ਾਦੀ ਹੈ? ਅਸੀਂ ਤਾਂ ਕਾਲੀ ਆਜ਼ਾਦੀ ਮਨਾ ਰਹੇ ਹਾਂ। ਆਜ਼ਾਦੀ ਸਰਕਾਰੀ ਟਾਊਟ ਇਕੱਠੇ ਕਰਕੇ ਨਾਅਰੇ ਲਵਾ ਕੇ ਕੋਈ ਆਜ਼ਾਦੀ ਦੇ ਥੋੜ੍ਹਾ ਹੈ। ਉਹ ਸਾਰੇ ਸਰਕਾਰੀ ਟਾਊਟ ਬੈਠੇ ਹੁੰਦੇ ਮੂਹਰੇ। ਆਜ਼ਾਦੀ ਤਾਂ ਪਬਲਿਕ ਨੇ ਮਨਾਣੀ ਹੈ ਜੀ। ਅਸੀਂ ਤਾਂ ਕਾਲੀ ਆਜ਼ਾਦੀ ਮਨਾ ਰਹੇ ਹਾਂ ਜਦੋਂ ਕੰਮ ਹੀ ਨਹੀਂ ਹੋ ਰਹੇ ਕਿਸੇ ਦੇ। ਜਗ੍ਹਾ ਜਗ੍ਹਾ ਭਗਵੰਤ ਮਾਨ ਸਾਹਿਬ ਜੀ, ਤੁਸੀਂ ਕਹਿੰਦੇ ਸੀ ਕਿ ਮੇਰੇ ਰਾਜ 'ਚ ਧਰਨਾ ਨਹੀਂ ਲੱਗੇਗਾ। ਅੱਜ ਦੇਖ ਲਓ, ਜਗ੍ਹਾ ਜਗ੍ਹਾ ਕੱਲੇ ਕੱਲੇ ਚੌਕ ਤੇ ਧਰਨੇ ਲੱਗੇ ਹੈ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਅਸੀਂ 2 ਸਾਲ ਤੋਂ ਬੈਠੇ ਹਾਂ ਇੱਥੇ, ਲਿਸਟਾਂ ਵੀ ਬਣਾ ਕੇ ਦੇਤੀਆਂ ਫੇਕ ਸਰਟੀਫਿਕੇਟ ਵਾਲੇ ਦਾ, ਫਿਰ ਵੀ ਕੁਝ ਨਹੀਂ ਹੋ ਰਿਹਾ। ਤੇ ਕਾਹਦੀ ਆਜ਼ਾਦੀ ਹੈ? ਅਸੀਂ ਤਾਂ ਕਾਲੀ ਆਜ਼ਾਦੀ ਮਨਾਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਅੱਜ ਦੀ ਜਿਹੜੀ ਆਜ਼ਾਦੀ ਹੈ ਨਾ, ਉਹਦੇ ਬਾਰੇ ਇਹੀ ਦੱਸਣਾ ਚਾਹੁੰਦਾ ਕਿ ਅੱਜ ਬਲਵਿੰਦਰ ਸਿੰਘ ਕੁੰਬੜਾ 2 ਸਾਲ ਤੋਂ ਇੱਥੇ ਬੈਠਿਆ ਹੈ। ਇਹਨੇ ਛੋਟਾ ਜਿਹਾ ਫੰਕਸ਼ਨ ਕੀਤਾ ਹੈ, ਉਹਦੇ ਲਈ ਇੰਨੀਆਂ ਬੀਬੀਆਂ, ਇੰਨੇ ਬੰਦੇ ਆ ਕੇ ਤੁਹਾਡੇ ਅੱਗੇ ਰੋ ਕੇ ਦੱਸ ਰਹੇ ਹੈ ਕਿ ਸਾਡੇ ਲਈ ਕੋਈ ਆਜ਼ਾਦੀ ਨਹੀਂ। ਜੇਕਰ ਇਹਨੂੰ ਮੋਹਾਲੀ ਲੈਵਲ ਤੇ ਅਸੀਂ ਲੈ ਜਾਈਏ ਤੇ ਹਜ਼ਾਰਾਂ ਬੰਦੇ ਤੁਹਾਨੂੰ ਰੋਂਦੇ ਦਿਖਾਈ ਆਣਗੇ। ਜਦੋਂ ਹਜ਼ਾਰਾਂ ਬੰਦਿਆਂ ਦੇ ਕੇਸ ਥਾਣਿਆਂ ਵਿੱਚ ਰੁਲਦੇ ਪਏ ਨੇ, ਥਾਣਿਆਂ ਵਿੱਚ ਕੋਈ ਸੁਣਾਈ ਨਹੀਂ, ਨਾ ਆਪਣਾ ਜੱਜ ਹੈ, ਵਕੀਲ ਜਿਹੜੇ ਆ ਉਹ ਵੀ ਉਹਨਾਂ ਖਰੀਦੇ ਜਾ ਰਹੇ ਆ। ਇਸ ਦੇਸ਼ ਦੇ ਲਈ ਆਜ਼ਾਦੀ ਦਾ ਕੋਈ ਕਾਰਨ ਨਹੀਂ ਹੈ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਇਸ ਆਜ਼ਾਦੀ ਨੂੰ ਸਿਰਫ ਜ਼ਿੰਮੇਵਾਰ ਹੈ ਦੇਸ਼ ਦਾ ਆਪਣਾ ਪੰਜਾਬ ਦਾ ਮੁੱਖ ਮੰਤਰੀ, ਮਿਨਿਸਟਰ, ਜਿਨ੍ਹਾਂ ਨੇ ਸਾਨੂੰ ਵਾਅਦੇ ਕੀਤੇ ਸੀ ਕਿ ਅਸੀਂ ਆਜ਼ਾਦੀ ਦੇ ਵਿੱਚ ਅਸੀਂ ਲੋਕਾਂ ਨਾਲ ਇਹ ਕੰਮ ਕਰਾਂਗੇ। ਅੱਜ ਇਹਨਾਂ ਨੂੰ ਪੁੱਛੀਏ ਭਗਵੰਤ ਮਾਨ ਨੂੰ, ਤੁਸੀਂ ਕੀ ਕੀਤਾ ਹੈ? 3.5 ਸਾਲ ਹੋ ਰਹੇ ਆ ਤੁਹਾਡੇ, 3.5 ਸਾਲਾਂ ਵਿੱਚ ਤੁਸੀਂ ਨਾ ਤੇ ਸਕੂਲ ਆਪਣਾ ਟੀਚਰ ਦੇ ਧਰਨੇ ਹਟੇ ਜਾ ਰਹੇ ਆ, ਨਾ ਕਿਸਾਨਾਂ ਦੇ, ਨਾ ਬੰਦੀ ਸਿੰਘ ਮੋਰਚੇ ਦੇ। ਜਦੋਂ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਹਾਂ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਉਸ ਤੋਂ ਬਾਅਦ ਬਗੜੀਆ ਕਾਂਡ ਨੂੰ ਆਪਣਾ ਸਹੀ ਕਰਾਂਗੇ, ਕਤਲ ਜਿਹੜੇ ਅਸੀਂ ਫੜਾਂਗੇ, ਨਾ ਦੇ ਅੱਜ ਤੱਕ ਕੋਈ ਕਤਲ ਫੜਿਆ ਨਾ ਕੋਈ ਹੈ। ਡਰੱਗ ਕੇਸ ਦਾ ਇਹਨਾਂ ਨੇ ਕਿਹਾ ਸੀ ਕਿ ਡਰੱਗ ਨੂੰ ਅਸੀਂ ਚਿੱਟੇ ਨੂੰ ਫੜਾਂਗੇ। ਅੱਜ ਤੱਕ ਇਹ ਦੱਸਣ ਕਿ ਕਿਹੜਾ ਮਗਰਮੱਛ ਫੜਿਆ।
ਲੋਕਾਂ ਨੇ 93 ਆਪਣੇ ਵਿਧਾਇਕ ਚੁਣ ਕੇ ਇਸ ਪਾਰਟੀ ਨੂੰ ਬਹੁਤ ਮਾਣ ਦਿੱਤਾ, ਕਿਉਂ ਮੂੰਹ ਮੁੜ ਰਿਹਾ ਤੁਹਾਡਾ ਅੱਜ ਇਸ?
ਮੂੰਹ ਮੁੜਨ ਦਾ ਕਾਰਨ ਹੀ ਇਹੀ ਹੈ, ਜਦੋਂ ਕਿ ਇਹਨਾਂ ਨੇ ਕਿਹਾ ਕਿ ਚਿੱਟੇ ਦੇ ਅਸੀਂ ਬੰਨ ਪਾ ਰਹੇ ਹਾਂ, ਸਾਨੂੰ ਇਹ ਇੱਕ ਦੱਸ ਦੇਣ ਕਿ ਕਿਹੜਾ ਮਗਰਮੱਛ ਇਹਨਾਂ ਨੇ ਫੜਿਆ ਚਿੱਟੇ ਦਾ, ਕਿਹੜਾ ਇਹਨਾਂ ਨੇ ਸ਼ਰਾਬ ਦਾ ਸਮਗਲਰ ਫੜਿਆ। ਘਰ ਘਰ ਦੇ ਵਿੱਚ ਡੁਪਲੀਕੇਟ ਸ਼ਰਾਬ ਵੰਡੀ ਜਾ ਰਹੀ ਹੈ। ਪਿੱਛੇ 21 ਬੰਦੇ ਮਰ ਗਏ ਸੀ।
ਹੋਰ ਕਈ ਮਰੇ ਜਾ ਰਹੇ ਆ। ਦੱਸੋ, ਇਹ ਕਿਸ ਚੀਜ਼ ਦੀ ਆਜ਼ਾਦੀ ਹੈ? ਅੱਜ ਤੱਕ ਇਹਨਾਂ ਨੇ ਕੀ ਕੀਤਾ ਹੈ? ਅੱਜ ਦੀ ਡੇਟ ਵਿੱਚ ਪੰਚ ਤੋਂ ਲੈ ਕੇ ਰਾਸ਼ਟਰਪਤੀ ਤੱਕ, ਪ੍ਰਧਾਨ ਮੰਤਰੀ ਤੱਕ, ਨਾ ਕਿ ਮੁੱਖ ਮੰਤਰੀ ਤੱਕ ਕੋਈ ਸੁਣਾਈ ਨਹੀਂ ਹੈ। ਜਦੋਂ ਕਿਤੇ ਜਾਈਦਾ, ਅੱਗੇ ਪਹਿਲੇ ਤੇ ਸਾਨੂੰ ਸਿਕਿਉਰਿਟੀ ਗਾਰਡ ਰੋਕ ਲੈਂਦਾ, ਸਿਕਿਉਰਿਟੀ ਗਾਰਡ ਤੋਂ ਅਸੀਂ ਜਾਨ ਛੁਡਾਵਾਂਗੇ, ਅੱਗੇ ਉਹ ਕਹਿ ਦਿੰਦੇ ਜੀ ਮਿਨਿਸਟਰ ਜੀ ਹੈ ਨਹੀਂ ਜੀ, ਉਹਨਾਂ ਦੀ ਆਪਣਾ ਡਿਊਟੀ ਲੱਗੀ ਹੈ ਕਿਤੇ ਜਾਣ ਦੀ। ਕੋਈ ਸੁਣਾਈ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ, ਸਿਰਫ ਫਸੇ ਹੋਏ ਹਾਂ ਅਸੀਂ ਸਾਰੇ।
ਨਾ ਜੀ, ਦੇਖੋ ਹੁਣ ਕਨਵੀਨਰ ਸਾਹਿਬ ਪੰਜਾਬ ਚ ਆਏ ਹੋਏ ਨੇ, ਸਾਰੀ ਹੁਣ ਜਿਹੜਾ ਕੈਬਨਿਟ ਆ ਉਹ ਤਾਂ ਉਹਨਾਂ ਦੀ ਸੇਵਾ ਕਰੇਗਾ ਹੀ।
ਨਹੀਂ, ਹੁਣ ਜਿਹੜੇ ਕਨਵੀਨਰ ਸਾਹਿਬ ਹੈ, ਮੈਂ ਮੰਨਦਾ ਇਹਨਾਂ ਨੇ ਦਿੱਲੀ ਤੋਂ ਰਹੇ ਨੇ, ਜਦੋਂ ਦਿੱਲੀ ਵਾਲਿਆਂ ਨੇ ਉਹਨਾਂ ਨੂੰ ਰਿਜੈਕਟ ਕਰਤਾ ਤੇ ਇਹਨਾਂ ਨੂੰ ਕੀ ਲੋੜ ਸੀ?
ਇੱਕ ਆਜ਼ਾਦੀ
ਜਦੋਂ ਦਿੱਲੀ ਤੋਂ ਰਿਜੈਕਟ ਹੋ ਚੁੱਕਿਆ ਹੈ ਤੇ ਉਹਨੂੰ ਪੰਜਾਬ ਦੇ ਵਿੱਚ ਸਿਰਮੋਨਾ ਬਣਾਤਾ, ਉਹਦਾ ਫਾਇਦਾ ਕੀ ਹੈ?
ਇਹ ਆਜ਼ਾਦੀ ਦੀ ਵਿਕਾਸ ਭਵਨ ਫੇਸ 8 ਚ ਪਿਆ ਵਿਕਾਸ ਭਵਨ, ਜਿਹਦਾ ਬਹੁਤ ਵੱਡਾ ਇੱਕ ਬਣਾ ਕੇ ਸਿਸਟਮ ਕੇਜਰੀਵਾਲ ਨੂੰ ਦਿੱਤਾ ਗਿਆ। ਜਿਵੇਂ ਦਿੱਲੀ ਦੇ ਨਕਾਰੇ ਹੋਏ ਮੁੱਖ ਮੰਤਰੀ, ਉਪ ਮੁੱਖ ਮੰਤਰੀ ਸਾਰੇ ਮੋਹਾਲੀ 'ਚ ਜਾਂ ਪੰਜਾਬ 'ਚ ਘੁੰਮ ਰਹੇ ਨੇ, ਜਿਨ੍ਹਾਂ ਨੂੰ 5-5 400 ਬੰਦਾ ਇੱਥੇ ਥਾਣਿਆਂ 'ਚ ਜਿਹੜੇ ਪਰਿਵਾਰਾਂ ਦੇ ਕੰਮ ਨੇ ਉਹ ਤਾਂ ਰੁਲ ਰਹੇ ਨੇ, ਪਰ ਉਹਦੀ ਰਾਖੀ ਵਾਸਤੇ ਸਾਰਾ ਅੱਠ ਫੇਸ ਘੇਰਿਆ ਜਾਂਦਾ ਹੈ। ਅੰਬ ਸਾਹਿਬ ਗੁਰਦੁਆਰੇ ਵਾਲੇ ਸੰਗਤ ਆ ਰਹੀ ਹੈ, ਕੋਈ ਚੌਂਕਾਂ ਤੇ ਖੜਿਆ, ਕੋਈ ਕਿਸ ਤਰ੍ਹਾਂ ਖੜਿਆ। ਇੱਕ ਕੇਜਰੀਵਾਲ ਨੂੰ ਆਜ਼ਾਦੀ ਹੈ, ਜਿਹੜੀ ਆਜ਼ਾਦੀ ਉਹ ਕੇਜਰੀਵਾਲ ਵਰਗਿਆਂ ਵਾਸਤੇ, ਜਿੱਥੇ 700-700 ਬੰਦਾ, 600-600 ਬੰਦਾ ਪੁਲਿਸ ਵਾਲਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੇਕਰ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਹੈ, ਸਿਕਿਉਰਿਟੀ ਨਹੀਂ ਮਿਲਦੀ, ਸਿਕਿਉਰਿਟੀ ਜਾਣਾ ਤਾਂ ਮੁਰਗੀ ਖਾਨੇ ਖੋਲ੍ਹ ਲੈਣੇ ਚਾਹੀਦੇ। ਅੱਜ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ, 800 ਜਾਂ 1200 ਬੰਦਾ ਉਹਦੀ ਜਿਹੜੀ ਹਿਫਾਜ਼ਤ ਕਰਨ ਵਾਸਤੇ ਇੱਕ ਮੁੱਖ ਮੰਤਰੀ ਦੇ ਵਾਸਤੇ, ਭੈਣ ਨੂੰ ਸਿਕਿਉਰਿਟੀ ਹੈ, ਭਣੋਈਏ ਨੂੰ ਸਿਕਿਉਰਿਟੀ ਹੈ, ਬੀਬੀ ਨੂੰ ਸਿਕਿਉਰਿਟੀ ਹੈ। ਦੱਸੋ, ਜਿਹੜੇ ਗੱਲਾਂ ਬੜਬੜੀਆਂ ਕਰਦੇ ਸੀ, ਜਿਹੜੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕਰਦੇ ਸੀ, ਸਾਢੇ 3 ਸਾਲ ਬੀਤ ਗਏ। ਮੈਨੂੰ ਲੱਗਦਾ ਕੱਲੀ ਕੱਲੀ ਬੀਬੀ ਦਾ ਜੇ 40-40 ਹਜ਼ਾਰ ਰੁਪਇਆ, 45-45 ਬੀਬੀ ਦੀ, ਇੱਕ ਇੱਕ ਔਰਤ ਦਾ ਭਗਵੰਤ ਮਾਨ ਕੰਨੀ ਖੜਿਆ। ਇਹ ਛੇ ਛੇ ਗਰੰਟੀਆਂ, ਜਿਹੜੇ ਗਰੰਟੀਆਂ ਦੀ ਗੱਲ ਕਰਦੇ ਸੀ, ਕਿਤੇ ਹਵਾ 'ਚ ਦਿਖ ਰਹੇ, ਕਿਤੇ ਵੀ ਇਹ ਸੜਕਾਂ ਤੇ ਦਿਖਦੇ ਨਹੀਂ। ਪਬਲਿਕ ਸਿਰਫ ਧਰਨੇ ਤੇ ਮੁਜ਼ਾਹਰਿਆਂ ਵਾਲੀ ਦਿਖ ਰਹੀ ਹੈ ਜਾਂ ਮੁਰਦਾਬਾਦ ਮੁਰਦਾਬਾਦ ਵਾਲੀ ਦਿਖ ਰਹੀ ਹੈ।